ਬਾਈ ਵੀਰਿਓ, ਕੜ੍ਹੀ ਬਣ ਚੁੱਕੀ ਆ, ਭਾਂਡਿਆਂ 'ਚ ਪਾ ਲਈ ਰਾਜੂ ਨੇ ਤੇ ਰਾਜੂ ਲੋ ਫੁਲਕੇ ਲਾਉਣ ਲੱਗ ਗਈ। ਵਧੀਆ ਸੋਹਣੇ ਸੋਹਣੇ ਫੁਲਕੇ ਆ ਤੇ ਅੱਜ ਖਾਣੇ ਆ ਭਰਾਵੋ ਵਧੀਆ ਇਹਨਾਂ ਤੋਂ ਫੁਲਕੇ। ਬੁੜਾ ਵੀ ਵਿਚਾਰਾ ਬੈਠਾ ਗਾ, ਕੜ੍ਹੀ ਠਰਨੀ ਧਰ ਰੱਖੀ ਆ ਬੁੜੇ ਨੇ ਤੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਕੜ੍ਹੀ ਬਣ ਕੇ ਤਿਆਰ ਹੋ ਚੁੱਕੀ ਤੇ ਫੁਲਕੇ ਰਾਜੂ ਨੇ ਲਾ ਕੇ ਰੱਖਤੇ। ਚੋਪੜਦੇ ਤਾਂ ਇਹ ਹੈ ਹੀ ਨਹੀਂ। ਹੋ ਆਈ ਬੈਠੀ ਆ ਬਾਹਰੋਂ ਆ, ਦੇਖੋ ਕੂਲਰ ਦੇ ਮੂਹਰੇ ਆ ਕੇ ਬਹਿੰਦੀ ਆ ਬਾਈ। ਜਾਨਵਰ ਦੇਖ ਲੈ ਯਾਰ, ਸਿੱਧੀ ਆਉਂਦੀ ਆ ਘਰੇ ਜਾਵਾਂ ਤੇ ਵਗ ਜੂਗੀ ਦੋ ਚਾਰ ਘੰਟੇ ਬਹਿ ਕੇ, ਉਹ ਜਮਾਂ ਨਜ਼ਾਰੇ ਲੈ ਕੇ, ਆਨੰਦ ਲੈ ਕੇ ਪੂਰੇ ਤੇ ਬੈਠੀ ਆ ਦੇਖ ਮੌਜ ਨਾਲ। ਆਹ ਦੋ ਹੱਡੀਆਂ ਲਿਆ ਕੇ ਧਰ ਰੱਖੀਆਂ, ਦੇਖੋ ਦਿਖਾਉਣਾ ਤੁਹਾਨੂੰ। ਇਹ ਡਰਦੀ ਨਹੀਂ ਨਾ ਤਾਂ ਇਹ ਕਿਸੇ ਨਾਲ ਗੱਲ ਕਰੇ, ਪੂਛ ਮਾਰੇ, ਸਿੱਧੀ ਬਸ ਘਰੇ ਆਉਂਦੀ ਆ। ਮੋਹ ਪ੍ਰੇਮ ਆ ਘਰ ਨਾਲ ਇਹਦਾ, ਪਤਾ ਨਹੀਂ ਕੀ ਗੱਲ ਆ, ਤੇ ਜਮਾਂ ਪੂਛ ਮਾਰਦੀ ਆਉਂਦੀ ਹੈਗੀ। ਤੇ ਆਹ ਬੈਠੀ ਆ ਹੱਡੀਆਂ ਧਰੀ ਦੋ। ਇੰਨੇ ਸਿਆਣੇ ਜਾਨਵਰ ਆ ਭਰਾਵੋ ਅੱਜ ਕੱਲ੍ਹ, ਦੇਖ ਲੈ ਕੂਲਰ ਦੇ ਮੂਹਰੇ ਜੱਚ ਕੇ ਬਹਿ ਜਾਂਦੀ ਆ ਤੇ ਗਰਮੀ ਹੋ ਰਹੀ ਆ ਹੁਣ। ਤੇ ਆਹ ਬੈਠੀ ਇੱਕ ਕਾਲੀ, ਇੱਧਰ ਤੁਹਾਨੂੰ ਦਿਖਾਉਣੇ ਆ। ਆਹ ਬੈਠੀ ਆ ਕਾਲੀ ਇਹਨਾਂ ਦੀ, ਇਹ ਤਾਂ ਘਰੋਂ ਪਾਲੀ ਹੋਈ ਆ, ਉਹ ਬਾਹਰ ਦੀ ਆ ਵਿਚਾਰੀ, ਗਲੀ 'ਚ ਰਹਿੰਦੀ ਹੈਗੀ, ਸੂਣ ਵਾਲੀ ਆ ਊਂ ਤੇ ਇੱਥੇ ਆ ਜਾਂਦੀ ਹੈਗੀ ਕੂਲਰ ਦੇ ਮੂਹਰੇ, ਚਾਰ ਪੰਜ ਘੰਟੇ ਸੌਂ ਕੇ ਤੇ ਫੇਰ ਜਾਊਗੀ। ਤੇ ਰਾਜੂ ਲਾਉਣ ਲੱਗ ਰਹੀ ਆ ਫੁਲਕੇ ਹੁਣ। ਆਹ ਦੇਖ, ਹੋਟਲ ਵਾਲੇ ਬਣਾ ਰਹੀ ਆ ਅੱਜ ਤਾਂ ਦੇਖ।
ਰੋਟੀ ਖਾ ਲਓ ਬਈ।
ਆਹ ਦੇਖ,
ਸਾਰੇ ਕੜੀ ਨਾਲ।
ਹੁਣ ਕੜ੍ਹੀ ਨਾਲ ਆਨੰਦ ਨਾਲ ਖਾਵੇਂਗੀ ਰੋਟੀ ਰਾਜੂ ਹੈਂ। ਖਾ ਅੱਛਾ, ਖਾ ਕੇ ਜਾਵੇਂਗੀ, ਠੀਕ ਹੈ।
ਚਾਰ ਧਰ ਕੇ ਬਈ ਤੇ ਰੋਟੀ ਖਾ ਲਓ ਕੜੀ ਨਾਲ। ਹੂੰ।
ਲਾ ਕੇ ਧੁੱਪ 'ਚ, ਹੁਣ ਧੁੱਪ ਚੜ੍ਹ ਗਈ ਹੈ ਨਾ, ਬੱਦਲ ਜੇ ਤਾਂ ਉੱਡ ਗਏ ਕਿਧਰੇ। ਗਰਮੀ ਹੋ ਗਈ ਮਿੰਟ 'ਚ, ਗਰਮਾਇਸ਼ ਹੋ ਗਈ। ਚੁੱਲ੍ਹੇ ਤੇ ਲਾਉਣੀ ਔਖੀ ਆ ਥੋੜ੍ਹੀ ਜਿਹੀ ਰੋਟੀ ਤਾਂ ਹਨਾ, ਊਂ ਬਣਦੇ ਵਧੀਆ ਫੁਲਕੇ।
ਹੋਰ ਚੁੱਲ੍ਹੇ ਦੀ ਰੋਟੀ ਬੜੀ ਸਵਾਦ ਲੱਗਦੀ ਆ।
ਹਾਂ, ਚੁੱਲ੍ਹੇ ਦੀ ਰੋਟੀ ਬਣਦੀ ਕਰਾਰੀ ਆ। ਪਹਿਲਾਂ ਵਾਲਾ ਜ਼ਮਾਨਾ ਲੱਦ ਗਿਆ ਨਾ, ਹੁਣ ਤਾਂ ਗੈਸ ਆ, ਹੋਰ ਹੀ ਬਿਜਲੀ ਵਾਲੇ ਚੁੱਲ੍ਹੇ ਹੈ ਨਾ। ਤੰਦੂਰੀ ਰੋਟੀ ਤੇ ਚੁੱਲ੍ਹੇ ਦੀ ਰੋਟੀ ਕਿਤੇ ਧਰੀ ਪਈ ਆ, ਵਧੀਆ ਬਣਦੀ ਹੈਗੀ। ਲੈ ਬਾਈ, ਦੱਬ ਕੇ ਕਰਿਆ ਕਰੋ ਵੀਡੀਓ ਨੂੰ ਸ਼ੇਅਰ ਤੇ ਲਾਇਕ ਤੇ ਸਬਸਕ੍ਰਾਈਬ। ਗਰਮੀ ਲੱਗਦੀ ਹੈ ਰਾਜੂ?
ਹੋਰ
ਹਾਂ, ਮੁੜਕਾ ਆ ਗਿਆ ਤੈਨੂੰ ਮਾੜਾ ਜਿਹਾ ਨਹੀਂ ਹਨਾ।
ਹੂੰ, ਲੈ ਜਾ ਪਾਪਾ ਰੋਟੀ ਤੂੰ ਵੀ।
ਲੈ ਵੀ ਬੁੜਾ ਖਾਣ ਲੱਗ ਰਿਹਾ ਰੋਟੀ ਹੁਣ। ਤੇ ਬਾਈ ਉਹ ਪੈ ਗਈ ਬੁੜੇ ਦੇ ਮਗਰਲੇ ਪਾਸੇ। ਉਹ ਜਾਨਵਰਾਂ ਦੀ ਗੱਲ ਕਰਦਾ ਯਾਰ, ਬੜੇ ਦੇਖ ਲਾ ਤੂੰ, ਇਹਨਾਂ ਨੂੰ ਵੀ ਗਿਆਨ ਆ ਵੀ ਕੂਲਰ ਲੱਗਿਆ ਇੱਥੇ, ਹਵਾ ਗੇਟ ਖੋਲ੍ਹਦੇ ਜਾਂਦੇ ਆ ਇਹ ਤੇ ਅੰਦਰ ਆਉਂਦੀ ਜਾਂਦੀ ਆ।
ਵਿਚਾਰੀ ਸੂਣ ਵਾਲੀ ਦਾ ਪੁੰਨ ਨਹੀਂ ਵਿਚਾਰੀ ਸੂਣ ਵਾਲੀ ਇਹਦਾ ਪੁੰਨ ਆ ਮਹਾ।
ਕਿਵੇਂ? ਅੱਛਾ, ਸੂਣ ਵਾਲੀ ਆ ਕੁੱਤੀ, ਠੀਕ ਹੈ।
ਹੂੰ, ਤਾਂ ਕਰਕੇ ਅੰਦਰ ਪੈ ਜਾਂਦੀ ਆ ਕਿ ਚਲ ਹਵਾ ਲੈ ਲੈਂਦੀ ਆ, ਗਰਮੀ ਵਾਲੀ ਆ।
ਹਾਂ ਹਾਂ, ਵਗ ਜਾਂਦੀ ਆ ਫਿਰ ਆਪੇ ਹੀ ਆਪ।
ਆਪੇ ਵਗ ਜਾਂਦੀ, ਨਾ ਤਾਂ ਇਹ ਖਾਣ ਨੂੰ ਮੰਗੇ ਨਾ ਕੁਛ ਪੀਣ ਨੂੰ ਮੰਗੇ।
ਅੱਛਾ
ਨਾ ਜਿਵੇਂ ਪਈ ਐ ਨਹੀਂ, ਉੱਠ ਕੇ ਆਪੇ ਵਗ ਜੂਗੀ ਇਹ।
ਅੱਛਾ, ਬੜਾ ਜਿਹਾ ਸਿਆਣਾ ਜਾਨਵਰ ਆ।
ਹਾਂ, ਨਾ ਇਹ ਕੁਛ ਵੀ ਨਹੀਂ ਖਾਂਦੀ ਪੀਂਦੀ।
ਭਾਂਡਿਆਂ 'ਚ ਤਾਂ ਨਹੀਂ ਮੂੰਹ ਪਾਉਂਦੀ? ਅੱਛਾ, ਆਪ ਹੀ ਰੱਜੀ ਰਜਾਈ ਆਉਂਦੀ ਆ।
ਹਾਂ।
ਲੈ ਬਾਈ, ਵੀਡੀਓ ਨੂੰ ਦੱਬ ਕੇ ਕਰਿਆ ਕਰੋ ਸ਼ੇਅਰ, ਲਾਇਕ। ਤੇ ਇਹ ਰੱਜੀ ਰਜਾਈ ਆਉਂਦੀ ਆ, ਦਰਵੇਸ਼ ਜਾਨਵਰ ਆ ਕਹਿੰਦੇ, ਦਰਵੇਸ਼ ਹੁੰਦਾ ਜਿਹੜਾ ਉਹ, ਆਪ ਹੀ ਆਉਂਦੀ ਆ ਰੱਜੀ ਰਜਾਈ ਉਧਰੋਂ, ਨਾ ਭਾਂਡਿਆਂ ਮਨੀ ਝਾਕਦੀ ਵੀ ਨਹੀਂ ਹੈ ਨਾ।
ਨਾ।
ਕੁਛ ਨਹੀਂ ਖਾਂਦੀ ਪੀਂਦੀ।
ਠੀਕ ਹੈ। ਲੈ ਬਾਈ, ਕਰੋ ਵੀਡੀਓ ਨੂੰ ਲਾਈਕ, ਸ਼ੇਅਰ। ਇਹਨਾਂ ਦੇ ਵਾਲੀ ਤਾਂ ਜਿਹੜੀ ਆਪਦੀ ਕੁੱਤੀ ਆ, ਉਹ ਤਾਂ ਸਗਾਂ ਹੋਰ ਜਿਹਾ ਆ ਪਈ ਆ ਕਾਲੀ।
ਉਹ ਤਾਂ ਬਾਹਲੀ ਖਰਾਬ ਆ।
ਇਹ ਖਰਾਬ ਆ ਗਿਆ ਪਈ ਆ, ਦੇਖ ਝਾਕਦੀ ਆ। ਤੇ ਇਹ ਕੂਲਰ ਦੀ ਹਵਾ ਵੀ ਨਹੀਂ ਲੈਂਦੀ, ਇਹ ਗਰਮੀ 'ਚ ਪਈ ਆ, ਉਹ ਨਜ਼ਾਰੇ ਨਾਲ ਪਈ ਆ। ਕੂਲਰ ਲੱਗਿਆ, ਨਾਲੇ ਪੱਖਾ ਲੱਗਿਆ। ਲੈ ਕਰੋ ਵੀਡੀਓ ਨੂੰ ਬਾਈ ਬਣ ਕੇ ਸ਼ੇਅਰ, ਲਾਈਕ, ਸਬਸਕ੍ਰਾਈਬ।